ਅੱਜ ਗੁਰਦਾਸਪੁਰ ਸ਼ਹਿਰ ਵਿਖੇ ਅੱਜ ਹਰ ਸਾਲ ਦੀ ਤਰ੍ਹਾਂ ਅੱਜ ਚੌਥਾ ਗੁਰੂ ਦਰਸ਼ਨ ਸਮਾਰੋਹ ਜਿਹੜਾ ਪੂਰੇ ਸ਼ਹਿਰ ਦੇ ਵਿੱਚ ਪਰਿਕਰਮਾ ਕਰਦਾ ਹੋਇਆ ਜਿਹੜਾ ਅਖੀਰ ਸਮਾਪਤ ਹੋਏਗਾ। ਸੋ ਅੱਜ ਸ਼੍ਰੀ ਬਾਬਾ ਲਾਲ ਜੀ ਦਿਆਲ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਜਿਹੜਾ ਇਹ ਅੱਜ ਯਾਤਰਾ, ਸ਼ੋਭਾ ਯਾਤਰਾ ਜਿਹੜੀ ਇਹ ਨਿਕਲ ਰਹੀ ਆ। ਸਾਡੇ ਬਾਬਾ ਜੀ ਆਪਣੇ ਧਿਆਨਪੁਰ ਵਾਲੇ, ਉਹਨਾਂ ਦਾ ਵੀ ਆਸ਼ੀਰਵਾਦ ਆ, ਉਹ ਆਪ ਇਸ ਯਾਤਰਾ ਵਿੱਚ ਸੁਸ਼ੋਭਿਤ ਹੋਏ ਨੇ। ਸੋ ਸ਼੍ਰੀ ਬਾਬਾ ਲਾਲ ਜੀ ਅੱਗੇ ਅਰਦਾਸ ਕਰਦੇ ਆ ਕਿ ਐਵੇਂ ਹੀ ਸਾਡੇ ਗੁਰਦਾਸਪੁਰ ਤੇ ਮਿਹਰ ਭਰਿਆ ਹੱਥ ਰੱਖਣ ਤੇ ਜਿਸ ਤਰ੍ਹਾਂ ਅੱਜ ਲੋਕਾਂ 'ਚ ਬੜਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਬੜੇ ਸਾਰੇ ਲੋਕ ਜਿਹੜੇ ਆ ਘਰਾਂ ਤੋਂ ਬਾਹਰ ਆ ਕੇ ਅੱਜ ਇਸ ਯਾਤਰਾ ਦਾ ਸਵਾਗਤ ਕਰ ਰਹੇ ਆ ਤੇ ਸਾਰੇ ਆਪਣੇ ਭੇਦਭਾਵ ਭੁਲਾ ਕੇ ਸਾਰੇ ਇਕਜੁੱਟਤਾ ਦਾ ਸਬੂਤ ਦਿੱਤਾ। ਸੋ ਸ਼੍ਰੀ ਬਾਬਾ ਲਾਲ ਜੀ ਅੱਗੇ ਅਰਦਾਸ ਕਰਦੇ ਆ, ਇਦਾਂ ਹੀ ਗੁਰਦਾਸਪੁਰ ਦਾ ਜਿਹੜਾ ਪਿਆਰ, ਆਪਸੀ ਭਾਈਚਾਰਕ ਸਾਂਝ ਜਿਹੜੀ ਆ, ਉਹ ਇਦਾਂ ਹੀ ਬਣਾਈ ਰੱਖਣ। ਸੋ ਅੱਜ ਦੇ ਦਿਨ ਦੀ, ਅੱਜ ਸ਼ੋਭਾ ਯਾਤਰਾ ਦੀ ਸਾਰੇ ਸਮੁੱਚੇ ਗੁਰਦਾਸਪੁਰ ਵਾਸੀਆਂ ਨੂੰ ਮੁਬਾਰਕਬਾਦ। ਜੈ ਹਿੰਦ, ਜੈ ਭਾਰਤ। ਅੱਜ ਗੁਰਦਾਸਪੁਰ ਸ਼ਹਿਰ ਵਿਖੇ ਅੱਜ ਹਰ ਸਾਲ ਦੀ ਤਰ੍ਹਾਂ ਅੱਜ ਚੌਥਾ ਗੁਰੂ ਦਰਸ਼ਨ ਸਮਾਰੋਹ ਜਿਹੜਾ ਪੂਰੇ ਸ਼ਹਿਰ ਦੇ ਵਿੱਚ ਪਰਿਕਰਮਾ ਕਰਦਾ ਹੋਇਆ ਜਿਹੜਾ ਅਖੀਰ ਸਮਾਪਤ ਹੋਏਗਾ। ਸੋ ਅੱਜ ਸ਼੍ਰੀ ਬਾਬਾ ਲਾਲ ਜੀ ਦਿਆਲ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਜਿਹੜਾ ਇਹ ਅੱਜ ਯਾਤਰਾ, ਸ਼ੋਭਾ ਯਾਤਰਾ ਜਿਹੜੀ ਇਹ ਨਿਕਲ ਰਹੀ ਆ। ਸਾਡੇ ਬਾਬਾ ਜੀ ਆਪਣੇ ਧਿਆਨਪੁਰ ਵਾਲੇ, ਉਹਨਾਂ ਦਾ ਵੀ ਆਸ਼ੀਰਵਾਦ ਆ, ਉਹ ਆਪ ਇਸ ਯਾਤਰਾ ਵਿੱਚ ਸੁਸ਼ੋਭਿਤ ਹੋਏ ਨੇ। ਸੋ ਸ਼੍ਰੀ ਬਾਬਾ ਲਾਲ ਜੀ ਅੱਗੇ ਅਰਦਾਸ ਕਰਦੇ ਆ ਕਿ ਐਵੇਂ ਹੀ ਸਾਡੇ ਗੁਰਦਾਸਪੁਰ ਤੇ ਮਿਹਰ ਭਰਿਆ ਹੱਥ ਰੱਖਣ ਤੇ ਜਿਸ ਤਰ੍ਹਾਂ ਅੱਜ ਲੋਕਾਂ 'ਚ ਬੜਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਬੜੇ ਸਾਰੇ ਲੋਕ ਜਿਹੜੇ ਆ ਘਰਾਂ ਤੋਂ ਬਾਹਰ ਆ ਕੇ ਅੱਜ ਇਸ ਯਾਤਰਾ ਦਾ ਸਵਾਗਤ ਕਰ ਰਹੇ ਆ ਤੇ ਸਾਰੇ ਆਪਣੇ ਭੇਦਭਾਵ ਭੁਲਾ ਕੇ ਸਾਰੇ ਇਕਜੁੱਟਤਾ ਦਾ ਸਬੂਤ ਦਿੱਤਾ। ਸੋ ਸ਼੍ਰੀ ਬਾਬਾ ਲਾਲ ਜੀ ਅੱਗੇ ਅਰਦਾਸ ਕਰਦੇ ਆ, ਇਦਾਂ ਹੀ ਗੁਰਦਾਸਪੁਰ ਦਾ ਜਿਹੜਾ ਪਿਆਰ, ਆਪਸੀ ਭਾਈਚਾਰਕ ਸਾਂਝ ਜਿਹੜੀ ਆ, ਉਹ ਇਦਾਂ ਹੀ ਬਣਾਈ ਰੱਖਣ। ਸੋ ਅੱਜ ਦੇ ਦਿਨ ਦੀ, ਅੱਜ ਸ਼ੋਭਾ ਯਾਤਰਾ ਦੀ ਸਾਰੇ ਸਮੁੱਚੇ ਗੁਰਦਾਸਪੁਰ ਵਾਸੀਆਂ ਨੂੰ ਮੁਬਾਰਕਬਾਦ। ਜੈ ਹਿੰਦ, ਜੈ ਭਾਰਤ। ਅੱਜ ਗੁਰਦਾਸਪੁਰ ਸ਼ਹਿਰ ਵਿਖੇ ਅੱਜ ਹਰ ਸਾਲ ਦੀ ਤਰ੍ਹਾਂ ਅੱਜ ਚੌਥਾ ਗੁਰੂ ਦਰਸ਼ਨ ਸਮਾਰੋਹ ਜਿਹੜਾ ਪੂਰੇ ਸ਼ਹਿਰ ਦੇ ਵਿੱਚ ਪਰਿਕਰਮਾ ਕਰਦਾ ਹੋਇਆ ਜਿਹੜਾ ਅਖੀਰ ਸਮਾਪਤ ਹੋਏਗਾ। ਸੋ ਅੱਜ ਸ਼੍ਰੀ ਬਾਬਾ ਲਾਲ ਜੀ ਦਿਆਲ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਜਿਹੜਾ ਇਹ ਅੱਜ ਯਾਤਰਾ, ਸ਼ੋਭਾ ਯਾਤਰਾ ਜਿਹੜੀ ਇਹ ਨਿਕਲ ਰਹੀ ਆ। ਸਾਡੇ ਬਾਬਾ ਜੀ ਆਪਣੇ ਧਿਆਨਪੁਰ ਵਾਲੇ, ਉਹਨਾਂ ਦਾ ਵੀ ਆਸ਼ੀਰਵਾਦ ਆ, ਉਹ ਆਪ ਇਸ ਯਾਤਰਾ ਵਿੱਚ ਸੁਸ਼ੋਭਿਤ ਹੋਏ ਨੇ। ਸੋ ਸ਼੍ਰੀ ਬਾਬਾ ਲਾਲ ਜੀ ਅੱਗੇ ਅਰਦਾਸ ਕਰਦੇ ਆ ਕਿ ਐਵੇਂ ਹੀ ਸਾਡੇ ਗੁਰਦਾਸਪੁਰ ਤੇ ਮਿਹਰ ਭਰਿਆ ਹੱਥ ਰੱਖਣ ਤੇ ਜਿਸ ਤਰ੍ਹਾਂ ਅੱਜ ਲੋਕਾਂ 'ਚ ਬੜਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਬੜੇ ਸਾਰੇ ਲੋਕ ਜਿਹੜੇ ਆ ਘਰਾਂ ਤੋਂ ਬਾਹਰ ਆ ਕੇ ਅੱਜ ਇਸ ਯਾਤਰਾ ਦਾ ਸਵਾਗਤ ਕਰ ਰਹੇ ਆ ਤੇ ਸਾਰੇ ਆਪਣੇ ਭੇਦਭਾਵ ਭੁਲਾ ਕੇ ਸਾਰੇ ਇਕਜੁੱਟਤਾ ਦਾ ਸਬੂਤ ਦਿੱਤਾ। ਸੋ ਸ਼੍ਰੀ ਬਾਬਾ ਲਾਲ ਜੀ ਅੱਗੇ ਅਰਦਾਸ ਕਰਦੇ ਆ, ਇਦਾਂ ਹੀ ਗੁਰਦਾਸਪੁਰ ਦਾ ਜਿਹੜਾ ਪਿਆਰ, ਆਪਸੀ ਭਾਈਚਾਰਕ ਸਾਂਝ ਜਿਹੜੀ ਆ, ਉਹ ਇਦਾਂ ਹੀ ਬਣਾਈ ਰੱਖਣ। ਸੋ ਅੱਜ ਦੇ ਦਿਨ ਦੀ, ਅੱਜ ਸ਼ੋਭਾ ਯਾਤਰਾ ਦੀ ਸਾਰੇ ਸਮੁੱਚੇ ਗੁਰਦਾਸਪੁਰ ਵਾਸੀਆਂ ਨੂੰ ਮੁਬਾਰਕਬਾਦ। ਜੈ ਹਿੰਦ, ਜੈ ਭਾਰਤ।